ਸਾਧ ਸੰਗਤ ਜੀਓ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਵੱਡੇ ਸੰਤ ਮਹਾਰਾਜ ਜੀ ਬਚਨ ਕਰਦੇ ਸੀ, ਘਰੋਂ ਇਹ 3 ਚੀਜ਼ਾਂ ਉਧਾਰ ਨਹੀਂ ਦੇਣੀਆਂ ਚਾਹੀਦੀਆਂ, ਪੈਸੇ ਪੱਖੋਂ ਬੁਰੇ ਦਿਨ ਸ਼ੁਰੂ ਹੋ ਜਾਣਗੇ। ਆਪਾਂ ਇਹਨਾਂ ਬੇਨਤੀਆਂ ਨੂੰ ਜ਼ਰੂਰ ਕਰਾਂਗੇ। ਪਹਿਲਾਂ ਸਾਰੀ ਸੰਗਤ ਫਤਿਹ ਉਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਡੇ ਘਰ ਦੇ ਵਿੱਚ ਅਨੇਕਾਂ ਚੀਜ਼ਾਂ ਮੌਜੂਦ ਹੁੰਦੀਆਂ ਨੇ ਤੇ ਅਨੇਕਾਂ ਹੀ ਚੀਜ਼ਾਂ ਨੂੰ ਜਿਹੜਾ ਹੈ ਉਹ ਅਸੀਂ ਵੇਖਦੇ ਹਾਂ, ਤੱਕਦੇ ਹਾਂ। ਦੇਖੋ, ਪਰਮਾਤਮਾ ਵੈਸੇ ਕਿਰਪਾ ਕਰੇ, ਮੈਂ ਤੇ ਇਹੋ ਹੀ ਬੇਨਤੀਆਂ ਕਰਦਾ ਹੁੰਦਾ ਕਿ ਸਭਨਾਂ ਦੇ ਘਰਾਂ ਦੇ ਵਿੱਚ, ਸਾਰਿਆਂ ਦੇ ਘਰਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ, ਵਸਤੂਆਂ ਨੇ ਗੁਰਮੁਖੋ, ਉਹ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ ਨੇ। ਪਰਮਾਤਮਾ ਸਭ ਦੇ ਖਜ਼ਾਨੇ ਭਰਪੂਰ ਰੱਖੇ। ਆਪਾਂ ਇੱਕ ਚੀਜ਼ ਸਮਝੀਏ ਵੀ ਉਹ ਪਰਮਾਤਮਾ ਨਾ ਸਭ ਕੁਝ ਦੇਣ ਵਾਲਾ ਹੈ, ਉਹ ਸਤਿਗੁਰੂ ਸਭ ਕੁਝ ਬਖਸ਼ਿਸ਼ਾਂ ਕਰਨ ਵਾਲਾ ਹੈ। ਕਿਉਂਕਿ ਕੀ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹ ਪਾਦੇ ਅਨੇਕਾਂ ਹੀ ਅਗਣਤ ਭੰਡਾਰ ਭਰੇ ਪਏ ਨੇ, ਉਹ ਸਤਿਗੁਰੂ ਅਨੇਕਾਂ ਕਿਰਪਾ ਕਰਨ ਵਾਲਾ ਹੈ। ਮਹਾਂਪੁਰਖ ਕਹਿੰਦੇ ਹੁੰਦੇ ਸੀ ਪਿਆਰਿਓ, ਕਹਿੰਦੇ ਇੱਕ ਤੇ ਕਦੇ ਕਿਸੇ ਨੂੰ ਪੈਸਾ ਉਧਾਰ ਨਾ ਦਿਆ ਜੇ, ਬਹੁਤਾ ਪੈਸਾ, ਜਿਵੇਂ ਕਹਿੰਦੇ ਜਿਵੇਂ ਆਪਾਂ ਲੱਖਾਂ ਦੀ ਗੱਲ ਕਰੀਏ ਜਾਂ ਹਜ਼ਾਰਾਂ ਦੀ ਗੱਲ ਕਰੀਏ, ਕਹਿੰਦੇ ਪੈਸਾ ਰਿਸ਼ਤੇਦਾਰੀ ਵਿੱਚ ਪੈਸਾ
ਜਿੱਥੇ ਵਿਸ਼ਵਾਸ ਹੈ। ਇੱਕ ਤੇ ਹੁੰਦਾ ਬੰਦਾ ਦੇਣ ਵਾਲਾ, ਚਲੋ ਦੇਣ ਵਾਲਾ ਪੈਸੇ ਦੇ ਵੀ ਦਿੰਦਾ, ਪਰ ਮੋੜਨ
ਵਾਲੇ ਦੀ ਜਿਹੜੀ ਜ਼ੁਬਾਨ ਹੈ ਨਾ, ਉਹ ਅਸਲ ਦੇ ਵਿੱਚ ਬਾਅਦ ਵਿੱਚ ਹੋਰ ਹੋ ਜਾਂਦੀ ਹੈ। ਆਪਾਂ ਅਗਲੇ ਤੋਂ ਚੀਜ਼ ਲੈ ਕੇ ਕੰਮ ਸਾਰ ਹੀ ਲਿਆ, ਬਾਅਦ ਵਿੱਚ ਉਹਨੂੰ ਉਹਦੇ ਟਾਈਮ ਤੇ ਵਾਪਸ ਕਰ ਦਿਓ, ਦੁਬਾਰਾ ਲੋੜ ਪੈਣ ਤੇ ਉਹ ਤੋਂ ਦੁਬਾਰੇ ਵੀ ਲਏ ਜਾ ਸਕਦੇ ਆ। ਇਹ ਨਾ ਹੋਵੇ, ਹੁਣ ਕਹਿੰਦੇ ਆ ਨਾ ਜਿੱਥੇ ਵਿਗਾੜ ਪਾਉਣਾ ਹੋਵੇ, ਕਹਿੰਦੇ ਉੱਥੇ ਰਿਸ਼ਤੇਦਾਰੀ ਦੇ ਵਿੱਚ ਪੈਸੇ ਦੇ ਦੇਵੇ, ਕਹਿੰਦੇ ਫਿਰ ਉੱਥੇ ਵਿਗਾੜ ਪੈ ਜਾਂਦਾ। ਮੈਂ ਇਹ ਗੱਲ ਬਹੁਤ ਵਾਰੀ ਪਰਤੀ ਆ। ਬੇਨਤੀ ਕਰਾਂ ਵੀ ਜੇ ਦੇਣ ਵਾਲੇ ਨੇ ਦੇ ਵੀ ਦਿੱਤੇ ਤੇ ਲੈਣ ਵਾਲਾ ਸਮੇਂ ਸਿਰ ਮੋੜੇ, ਸਮੇਂ ਉਹਨੂੰ ਸ਼ਰਮ ਹੋਣੀ ਚਾਹੀਦੀ ਵੀ ਭਾਈ ਮੈਂ ਆਪਣੀ ਰਿਸ਼ਤੇਦਾਰੀ ਖਰਾਬ ਥੋੜ੍ਹਾ ਕਰਨੀ ਹੈ। ਚਲੋ ਕੋਈ ਮਜਬੂਰੀ ਹੁੰਦੀ ਆ, ਉਹ ਵੱਖਰੀ ਗੱਲ ਵੀ ਭਾਈ ਮੇਰੀ ਆਹ ਚੀਜ਼ ਤੋਂ ਮਜਬੂਰੀ ਹੋਊਗੀ, ਕੋਈ ਨਹੀਂ ਥੋੜ੍ਹਾ ਲੇਟ ਹੋ ਜਾਣਗੇ ਪਰ ਆਉਣਗੇ ਜ਼ਰੂਰ। ਕਈ ਇਹੋ ਜਿਹੇ ਹੁੰਦੇ ਨੇ ਜਿਹੜੇ ਝੱਗਾ ਹੀ ਚੱਕ ਜਾਂਦੇ ਨੇ ਵੀ ਮੈਂ ਤੇਰਾ ਦੇਣਾ ਕੀ ਹੈ, ਉੱਥੇ ਦੁੱਖ ਲੱਗਦਾ ਹੈ। ਇਸ ਕਰਕੇ ਕਹਿੰਦੇ ਵੀ ਪੈਸੇ ਦਾ ਲੈਣ ਦੇਣ ਬਹੁਤ ਘੱਟ ਕਰੋ, ਕਹਿੰਦੇ ਦੇਣਾ ਘੱਟ ਕਰੋ, ਆਪਦੇ ਕਿਸੇ ਦੇ ਕੋਲ ਛੱਡੋ ਨਾ, ਲਓ ਲਓ ਜ਼ਰੂਰ, ਕੰਮ ਕਰੋ, ਕਿਰਤ ਕਮਾਈ ਵਿੱਚ ਧਿਆਨ ਰੱਖੋ। ਕਹਿੰਦੇ ਇਹ ਨਾ ਹੋਵੇ ਵੀ ਤੁਹਾਡੇ ਦਰ ਤੇ ਕੋਈ ਕੰਮ ਕਰਨ ਵਾਲਾ ਆ ਗਿਆ, ਤੁਸੀਂ ਉਹਦੇ ਪੈਸੇ ਮਾਰ ਲਓ ਜਾਂ ਤੁਸੀਂ ਉਹਦੀ ਕਮਾਈ ਦੇ ਵਿੱਚੋਂ ਜਿਹੜਾ ਹੈ ਤੁਸੀਂ ਹਿੱਸਾ ਲੱਭੋ ਜਾਂ ਕੁਝ ਵੀ ਕਰੋ। ਕਹਿੰਦੇ ਇਹ ਕੰਮ ਨਾ ਹੋਵੇ, ਕਹਿੰਦੇ ਤੁਸੀਂ ਉਹ ਚੀਜ਼ ਸੋਚੋ, ਉਹ ਚੀਜ਼ ਵਿਚਾਰਿਆ ਜੇ ਗੁਰਮੁਖੋ। ਕਹਿੰਦੇ ਭਾਈ ਉਹਦਾ ਹੱਕ ਮਾਰਿਆ ਜੇ, ਆਪਣੇ ਘਰੋਂ ਉਹਦਾ ਬਣਦਾ ਹੱਕ ਉਹਦੀ ਜੇਬ 'ਚ ਜ਼ਰੂਰ ਪਾਇਆ ਜੇ। ਤੀਜੀ ਗੱਲ, ਕਹਿੰਦੇ ਤੁਹਾਡੇ ਘਰੇ ਕੋਈ ਚੱਲ ਕੇ ਆ ਗਿਆ ਨਾ ਰਾਹੀ ਪੰਧੀ, ਉਹਨੂੰ ਪ੍ਰਸ਼ਾਦਾ ਜ਼ਰੂਰ ਛਕਾਇਓ, ਐਵੇਂ ਵਾਪਸ ਖਾਲੀ ਮੋੜ ਦਿਓ ਕਿਤੇ ਵੀ ਚਲੋ ਕੌਲੀ ਆਟੇ ਦੀ ਪਾਤੀ ਜਾਂ ਕੁਝ ਵੀ ਕਰਤਾ, ਚਲੋ ਕੋਈ ਗੱਲ ਨਹੀਂ ਜੀ ਵਾਪਸ ਮੋੜ ਦਿਓ। ਇਹ ਇੱਦਾਂ ਦੀਆਂ ਵਿਚਾਰਾਂ ਨਾ ਸਾਧ ਸੰਗਤ। ਉਹ ਚੀਜ਼ਾਂ ਜਿਹੜੀਆਂ ਨੇ ਉਹ ਸੋਚਣ ਵਾਲੀਆਂ ਨੇ, ਉਹ ਵਿਚਾਰਨ ਵਾਲੀਆਂ ਨੇ ਸਾਧ ਸੰਗਤ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ, ਇੱਕ ਚੀਜ਼ ਹਮੇਸ਼ਾ ਵਿਚਾਰਿਓ ਗੁਰਮੁਖੋ। ਸਤਿਗੁਰੂ ਮਹਾਰਾਜ ਕਹਿੰਦੇ ਗੁਰਸਿੱਖੋ, ਜੇਕਰ ਤੁਸੀਂ ਇਹਨਾਂ ਚੀਜ਼ਾਂ ਦਾ
ਰੱਖਦੇ ਹੋ ਤੇ ਸਮਝ ਲਓ ਤੁਸੀਂ ਗੁਰੂ ਨਾਨਕ
ਸਾਹਿਬ ਦੇ ਦਰਸਾਏ ਹੋਏ ਫਲਸਫੇ ਤੇ ਚੱਲ ਰਹੇ ਹੋ, ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਤੇ ਚੱਲ ਰਹੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਤੇ ਚੱਲ ਰਹੇ ਹੋ, ਉਹਦੀ ਮਿਹਰ ਤੇ ਚੱਲ ਰਹੇ ਹੋ। ਪਿਆਰਿਓ ਯਾਦ ਰੱਖਿਓ, ਸਤਿਗੁਰੂ ਮਹਾਰਾਜ ਬੜੀ ਵੱਡੀ ਕਿਰਪਾ ਦੇ ਮਾਲਕ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੀ ਮਿਹਰ ਦੇ ਮਾਲਕ ਨੇ, ਬੜੀ
ਕਿਰਪਾ ਕਰਨ ਵਾਲੇ ਨੇ। ਉਹ ਹੈ ਪਿਆਰਿਓ ਉਹਨਾਂ ਤੇ ਵਰਤਦੀ ਹੈ ਜਿਹੜੇ ਕਿ ਉਹ ਸਤਿਗੁਰੂ ਮਹਾਰਾਜ
ਗੁਰੂ ਦੀ ਕਿਰਪਾ ਜੀ ਦੇ ਨੇੜੇ ਹੋ ਜਾਂਦੇ ਨੇ, ਜਿਹੜੇ ਉਹ ਪਾਤਸ਼ਾਹ ਦੇ ਨੇੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਹੋ ਜਾਂਦੇ ਨੇ, ਜਿਹੜੇ ਕਹਿੰਦੇ ਗੁਰਮੁਖੋ ਸਤਿਗੁਰੂ ਤੂੰ ਹੀ ਤੂੰ ਹੈ, ਤੇਰੇ ਤੋਂ ਬਿਨਾਂ ਕੋਈ ਹੋਰ ਨਹੀਂ ਹੈ, ਤੂੰ ਹੀ ਹੈ ਜੋ ਕੁਛ ਹੈ।
ਨੇ, ਜਿਹੜੇ
ਪਿਆਰਿਓ ਆਪਣੇ ਘਰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੁਮ ਨਾ ਆਵਈ ਅਗਣਤ ਭਰੇ ਭੰਡਾਰ। ਉਹਦੇ ਕਿੰਨੇ ਕੋ ਅਨੇਕਾਂ ਅਗਣਤ ਭੰਡਾਰ ਭਰੇ ਪਏ ਨੇ। ਉਹ ਸਤਿਗੁਰੂ ਕਿੰਨੀ ਵੱਡੀ ਕਿਰਪਾ ਦਾ ਮਾਲਕ ਹੈ, ਕਿੰਨੀ ਵੱਡੀ ਮਿਹਰ ਦਾ ਮਾਲਕ ਹੈ। ਤੇ ਆਪਣੇ ਘਰੇ ਜੋ ਕੁਝ ਵੀ ਹੈ ਉਹਦਾ ਸ਼ੁਕਰਾਨਾ ਕਰਿਆ ਜੇ ਤੇ ਸਤਿਗੁਰੂ ਅੱਗੇ ਅਰਦਾਸ ਕਰਿਓ, ਪਾਤਸ਼ਾਹ ਸਭ ਨੂੰ ਦਿਓ। ਇਹ ਨਾ ਹੋਵੇ ਅਸੀਂ ਆਪਣੇ ਲਈ ਮੰਗੀ ਜਾਈਏ ਤੇ ਅਰਦਾਸ ਕਰੀਏ ਪਰਮਾਤਮਾ ਉਹਨਾਂ ਤੋਂ ਖੋਹ ਲਾ, ਸਾਨੂੰ ਦੇ ਦੇ, ਇਹ ਨਾ ਹੋਵੇ। ਸ਼ੁਕਰ ਕਰੀਏ ਪਰਮਾਤਮਾ ਉਹਨਾਂ
ਦਾ ਸਾਨੂੰ ਵੀ ਦੇ।
ਸਤਿਗੁਰੂ ਜੋ ਕੁਝ ਸਾਡੇ ਕੋਲੇ ਹੈ ਉਹਦਾ ਸ਼ੁਕਰਾਨਾ ਹੈ ਪਾਤਸ਼ਾਹ, ਸਾਨੂੰ ਪਤਾ ਹੈ ਤੂੰ ਸਾਨੂੰ ਵੀ ਜ਼ਰੂਰ ਦੇ, ਸਾਤੋਂ ਕੁਝ ਲੁਕੋ ਕੇ ਥੋੜ੍ਹਾ ਰੱਖੇਗਾ, ਸਾਨੂੰ ਵੀ ਜ਼ਰੂਰ ਮਿਲਣਾ। ਜੋ ਸਾਡੇ ਕਿਸਮਤ ਦਾ ਹੈ, ਸਾਡੇ ਹਿੱਸੇ ਦਾ ਹੈ, ਉਹ ਸਾਨੂੰ ਜ਼ਰੂਰ ਮਿਲਣਾ। ਪਾਤਸ਼ਾਹ ਤੁਸੀਂ ਬੜੀ ਕਿਰਪਾ ਕਰਨ ਵਾਲੇ ਹੋ, ਬੇਅੰਤ ਕਿਰਪਾ ਕਰਨ ਵਾਲੇ ਹੋ, ਮਿਹਰਾਮਤ ਕਰਨ ਵਾਲੇ ਹੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਰੱਖਿਓ, ਹੇ ਪਾਤਸ਼ਾਹ ਜੀ ਮਿਹਰ ਰੱਖਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਿਹਰ ਰੱਖਿਓ, ਆਪ ਜੀ ਕਿਰਪਾ ਕਰ ਦਿਆ ਜੀ, ਮਿਹਰ ਕਰ ਦਿਆ ਜੀ, ਸਤਿਗੁਰੂ ਕਰਨਗੇ, ਪਾਤਸ਼ਾਹ ਜੀ ਆਪ ਹੀ ਮਿਹਰ ਕਰਨਗੇ।
ਆਪ ਹੀ ਕਿਰਪਾ
ਸੋ ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਪਾਤਸ਼ਾਹ ਦੀ ਮਿਹਰ। ਸੋ ਗੁਰਮੁਖੋ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਗੁਰਮੁਖੋ ਜੇ Gurbani ਪੜ੍ਹਦਾ ਤੇਰੇ ਅੰਦਰੋਂ ਚੰਗੀ ਵਿਚਾਰ ਆਪਣੇ ਆਪ ਉਤਭੁਜ ਹੋਵੇਗੀ, ਤੇਰੇ ਅੰਦਰ ਆਪਣੇ ਆਪ ਜਿਹੜੀ ਚੰਗੀ ਵਿਚਾਰ ਹੈ ਨਾ ਉਤਪੰਨ ਹੋਵੇਗੀ, ਤੇਰੇ
ਅੰਦਰ ਚੰਗੇ ਵਿਚਾਰ ਪੈਦਾ ਹੋ ਜਾਣਗੇ।
ਯਾਦ ਰੱਖੀਂ, ਕਹਿੰਦੇ ਜੇ ਤੂੰ ਹਲੇ ਵੀ ਨਹੀਂ,
ਤੂੰ ਸਿਖਾਇਆ ਤੇ ਵੀ ਨਹੀਂ ਚੰਗੇ ਵਿਚਾਰ ਲੈ ਰਿਹਾ,
ਜੇ ਤੂੰ ਹਲੇ ਵੀ ਨਹੀਂ ਸਿੱਖ ਰਿਹਾ, ਕਹਿੰਦੇ ਫਿਰ ਤੂੰ ਯਾਦ ਰੱਖੀ, ਫਿਰ ਤੈਨੂੰ ਬਚਾਉਣ ਵਾਲਾ ਕੋਈ ਨਹੀਂ, ਫਿਰ ਤੇਰੇ ਬੁਰੇ ਦਿਨ ਸ਼ੁਰੂ ਹੋ ਜਾਣਗੇ। ਕਈ ਹੁੰਦੀ ਧੱਕੇ ਨਾਲ ਚੀਜ਼ ਥੋਪ ਦੇਣੀ ਵੀ ਹਾਂ ਜੇ ਤੂੰ ਇਹ ਗੱਲ ਮੰਨੇਗਾ ਤਾਂ ਠੀਕ ਹੈ, ਜੇ ਨਹੀਂ ਮੰਨੇਗਾ ਤਾਂ ਤੇਰਾ ਬੇੜਾ ਗਰਕ ਹੋ ਜੂ, ਤੇਰਾ ਐਂ ਹੋ ਜੂ, ਫਲਾਨਾ ਹੋ ਜੂ, ਇਹ ਹੋ ਜੂ। ਬੜੇ ਹੁੰਦੇ ਨਾ ਇਸ ਡਰਾਵੇ ਜਿਹੇ ਦੇਣ ਵਾਲੇ। ਪਰ ਅਸਲ ਦੇ ਵਿੱਚ ਉਹ ਮੈਂ ਬੇਨਤੀ ਕਰਾਂ ਗੁਰਮੁਖੋ, ਸਤਿਗੁਰੂ ਮਹਾਰਾਜ ਕਹਿੰਦੇ ਇੱਕ ਗੱਲ ਯਾਦ ਰੱਖਿਆ ਜੇ ਗੁਰਮੁਖੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਇੱਕ ਚੀਜ਼ ਵਿਚਾਰਿਆ ਜੇ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਜੇ ਉਹ ਪਰਮਾਤਮਾ ਸਭ ਕੁਝ ਦਿੰਦਾ ਹੈ ਤੇ ਉਹਦੀ ਸਭ ਤੋਂ ਵੱਡੀ ਕਿਰਪਾ ਹੈ। ਜੇ ਤੈਨੂੰ ਸਭ ਕੁਝ ਮਿਲ ਰਿਹਾ, ਤੇਰੇ ਉੱਤੇ ਸਭ ਤੋਂ ਵੱਡੀ ਕਿਰਪਾ ਹੈ। ਜੇ ਤੈਨੂੰ ਨਾ ਦੇਵੇ ਫਿਰ ਤੂੰ ਧੱਕੇ ਥੋੜ੍ਹਾ ਲੈ ਲਏਗਾ, ਉਹਦੇ
ਧੱਕੇ ਨਾਲ ਥੋੜ੍ਹਾ ਮੰਗੇਗਾ ਮੈਨੂੰ ਦੇ
ਚੀਜ਼ ਮੈਨੂੰ ਚਾਹੀਦੀ ਹੈ, ਹੈ ਨਹੀਂ ਹੁੰਦਾ। ਉਹ ਪਰਮਾਤਮਾ ਬੜੀ ਬੇਅੰਤ ਕਿਰਪਾ ਦਾ ਮਾਲਕ ਹੈ, ਉਹ ਐ ਨਹੀਂ ਦਿੰਦਾ ਧੱਕੇ ਨਾਲ। ਜੇ ਤੂੰ ਮੈਨੂੰ ਧੱਕੇ ਨਾਲ ਦੇ ਦੇ ਸਾਰਾ ਕੁਝ, ਧੱਕੇ ਨਾਲ ਨਹੀਂ ਮਿਲਦਾ ਉਹਦੇ ਦਰ ਤੋਂ, ਪਿਆਰ ਨਾਲ ਜੋ ਮਰਜ਼ੀ ਲੈ ਲਵੀਂ। ਸੋ ਗੁਰਮੁਖੋ, ਮਹਾਰਾਜ ਕਹਿੰਦੇ ਜਿਹੜਾ ਉਹਦੀ ਸਿੱਖਿਆ ਨੂੰ ਮੰਨਦਾ ਹੈ, ਉਹਦੇ ਨਾਲ ਤੁਰਦਾ ਹੈ ਨਾ, ਕਹਿੰਦੇ ਪਾਤਸ਼ਾਹ ਉਹਨੂੰ ਕਿਸੇ ਚੀਜ਼ ਨਹੀਂ ਰਹਿੰਦੀ। ਭਾਈ ਮਰਦਾਨੇ ਵਰਗੇ, ਭਾਈ ਬਾਲੇ ਵਰਗੇ ਤੇ ਕਿੰਨੇ ਗੁਰਸਿੱਖਾਂ ਦਾ ਨਾਮ ਲਈਏ ਸਾਧ ਸੰਗਤ, ਜਿਹੜੇ ਗੁਰੂ ਸਾਹਿਬਾਨ ਦੇ ਨਾਲ ਰਹੇ ਸਰੀਰ ਰੂਪ ਦੇ ਵਿੱਚ ਜਦੋਂ ਗੁਰੂ ਸਾਹਿਬ ਸੀ, ਤੇ ਉਹਨਾਂ ਨੇ ਸਾਰਿਆਂ ਨੇ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਬੜੇ ਉਹ ਸੀ ਜਿਹੜੇ ਨੇੜੇ ਰਹਿ ਕੇ ਵੀ ਨਹੀਂ ਬਖਸ਼ਿਸ਼ਾਂ ਨੂੰ ਜਾਣ ਸਕੇ, ਜਿਹੜੇ ਨੇੜੇ ਰਹਿ ਕੇ ਵੀ ਕੇਵਲ ਉਹਨਾਂ ਨੇ ਗੰਦਗੀ ਦੇ ਵਿੱਚ ਹੀ ਜਿਹੜਾ ਹੈ ਆਪਣਾ ਵਾਸਾ ਕੀਤਾ। ਪ੍ਰਿਥੀਏ ਵਰਗੇ ਤੇ ਹੋਰ ਕਿੰਨੇ ਨੇ ਉਹ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਗੁਰੂ ਨਹੀਂ ਮੰਨਿਆ, ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਦੇ ਵਿੱਚ ਰਹਿ ਕੇ ਵੀ ਗੁਰੂ ਨੂੰ ਗੁਰੂ ਨਹੀਂ ਸਮਝਿਆ, ਤੇ ਉਹਨਾਂ ਨੇ ਇਹ ਆਖਿਆ ਵੀ ਨਹੀਂ ਇਹ ਤੇ ਸਾਡੀ ਨਿੱਜੀ ਜਾਇਦਾਦ ਹੈ, ਨਿੱਜੀ ਜਾਗੀਰ ਹੈ, ਤੇ ਉਹਦੇ ਵਿੱਚੋਂ ਵੀ ਘਪਲੇ ਕਰਨੇ ਸ਼ੁਰੂ ਕਰ ਦਿੱਤੇ। ਫਿਰ ਉਹ ਲੈ ਕੇ ਵੀ ਕੀ ਬੈਠੇ ਸਾਧ ਸੰਗਤ, ਆਪਣਾ ਆਪਾ ਹੀ ਗਵਾਇਆ, ਖੁਆਰ ਹੀ ਹੋਏ, ਬਚਿਆ ਤੇ ਕੁਝ ਨਹੀਂ ਨਾ। ਇਸ ਕਰਕੇ ਵੀ ਜੋ ਕੁਝ ਆਪਣਾ ਆਪਣੇ ਕੋਲ ਹੈ ਉਹਦਾ ਸ਼ੁਕਰਾਨਾ ਕਰੀਏ, ਸਤਿਗੁਰੂ ਦੇਣਗੇ।
ਹੋਰ ਮੰਗੀਏ ਗੁਰੂ
ਜੋ ਦੂਜੇ ਕੋਲ ਹੈ ਉਹਨੂੰ ਵੇਖ ਕੇ ਸਾੜਾ ਨਾ ਕਰੀਏ, ਕਹੀਏ ਪਾਤਸ਼ਾਹ ਇਹਨਾਂ ਨੂੰ ਦਿੱਤਾ ਸਾਨੂੰ ਵੀ ਨਹੀਂ। ਤੇ ਸਤਿਗੁਰੂ ਮਹਾਰਾਜ ਇਹ ਚੀਜ਼ ਹਮੇਸ਼ਾ ਯਾਦ ਰੱਖਿਓ ਵੀ ਪਾਤਸ਼ਾਹ ਜੇ ਸਭ ਕੁਝ ਦਿੰਦਾ ਹੈ, ਉਹ ਦੇਣਹਾਰ ਹੈ, ਉਹ ਦਾਤਾ ਹੈ, ਉਹ ਸਭ ਨੂੰ ਦਿੰਦਾ ਹੈ, ਤੁਹਾਨੂੰ ਵੀ ਦੇਵੇਗਾ, ਤੁਹਾਡਾ ਵੀ ਸਮਾਂ ਆਏਗਾ, ਤੁਹਾਡਾ ਵੀ ਟਾਈਮ ਆਏਗਾ। ਸੋ ਉਹਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੀਏ, ਉਹ ਤੋਂ ਮੰਗ ਰੱਖੀਏ, ਆਸੇ ਪਾਸੇ ਦਾ ਖਹਿੜਾ ਜ਼ਰੂਰ ਛੱਡ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।